ਦੇ ਆਪਰੇਸ਼ਨ ਵਾਸਤੇ ਡਾਕਟਰ ਪ੍ਰਵੀਨ ਦੇਵਗਨ ਤੇ ਡਾਕਟਰ ਸੀਤਾ ਸ਼ਰਮਾ ਐਲਟੈਕ ਹਸਪਤਾਲ 'ਚ, ਤੇ ਉੱਥੇ ਡਾਕਟਰ ਦੀ ਨੈਗਲੀਜੈਂਸ ਨਾਲ ਨੈਕਸਟ ਡੇ ਡੈਥ ਹੋ ਗਈ। ਨੈਗਲੀਜੈਂਸ ਦੇ ਵਾਸਤੇ ਜਦੋਂ ਕੰਪਲੇਂਟ ਕੀਤੀ ਤਾਂ ਮੈਡੀਕਲ ਬੋਰਡ ਬਣਿਆ ਸੱਤ- ਸੱਤ ਡਾਕਟਰਾਂ ਦਾ, ਸਿਵਲ ਸਰਜਨ ਨੇ ਬੋਰਡ ਬਣਾਇਆ। ਬੋਰਡ ਨੇ ਵੀ ਇਹਦੇ ਖਿਲਾਫ ਸਾਰੀ ਰਿਪੋਰਟ ਦਿੱਤੀ। ਉਹਦੇ 'ਚ ਬੜਾ ਕੁਝ ਟੈਂਪਰਿੰਗ, ਇੱਕ ਫ- ਇੱਕ ਇਹਦੇ 'ਚ ਅ, ਜਿਹੜਾ ਟ੍ਰੀਟਮੈਂਟ, ਉੱਥੇ ਨਾ ਕੋਈ ਡਾਕਟਰ ਹੈ, ਨਾ ਆਈਸੀਯੂ ਹੈ, ਨਾ ਉੱਥੇ ਕੋਈ ਕੁਝ ਵੀ ਅਰੇਂਜਮੈਂਟ ਨਹੀਂ ਹੈਗਾ। ਸਾਰੀ ਰਾਤ ਉੱਥੇ ਪੇਸ਼ੈਂਟ ਬੀਐਮਐਸ ਡਾਕਟਰ ਦੇ ਭਰੋਸੇ ਹੀ ਬੈਠਾ ਰਿਹਾ ਤੇ ਇਹਨਾਂ ਦੀ ਲਾਪਰਵਾਹੀ ਕਰਕੇ ਮੈਡੀਕਲ ਬੋਰਡ ਨੇ ਵੀ ਇਹਨੂੰ ਸਾਬਤ ਕਰਤਾ ਕਿ ਇਹਦੇ 'ਚ ਨੈਗਲੀਜੈਂਸ ਹੈਗੀ ਹੈ, ਡਾਕਟਰ ਦੀ ਲਾਪਰਵਾਹੀ ਕਰਕੇ ਡੈਥ ਹੋਈ ਹੈ। ਫਿਰ ਇਸ ਤੋਂ ਬਾਅਦ ਜੀ ਇੱਕ ਇੱਕ ਹੋਰ ਇਹਦੀ ਜਿਹੜੀ ਫੋਰਜਰੀ ਸਾਹਮਣੇ ਆਈ। ਇਹਨੇ ਇੱਕ ਇਹਨੇ ਇੱਕ ਸਰਟੀਫਿਕੇਟ ਵਿੱਚ ਲਾਇਆ ਸੀ high risk concerned surgery form, ਉਹਦੇ ਤੇ ਇਹਨੇ ਮੇਰੇ ਫਰਜ਼ੀ ਸਾਈਨ ਕੀਤੇ ਸੀ, ਜਦੋਂ ਕਿ ਮੈਨੂੰ ਇਹ ਕਿਹਾ ਸੀ ਇਹਦੇ 'ਚ ਰਿਸਕ ਕੋਈ ਨਹੀਂ ਹੈਗਾ। ਤੇ ਬਾਅਦ ਚ ਫਿਰ ਜਦੋਂ ਪੁਲਿਸ ਨੇ ਇਹਦੀ ਇਨਕੁਆਇਰੀ ਕੀਤੀ ਫੋਰਜਰੀ ਦੀ, ਤਾਂ ਐਫਐਸਐਲ ਮੋਹਾਲੀ 'ਚ ਫਿਰ ਇਹਦੀ ਰਿਪੋਰਟ ਵਾਸਤੇ ਸਾਰੀ ਇਨਵੈਸਟੀਗੇਸ਼ਨ ਹੋਈ ਉਹਦੀ। ਫਿਰ ਦੋ ਹਜ਼ਾਰ ਇੱਕੀ ਚ ਮਾਰਚ 'ਚ ਰਿਪੋਰਟ ਆਈ, ਉਹ ਤੋਂ ਸਾਬਤ ਹੋ ਗਿਆ ਕਿ ਇਹ ਸਾਈਨ ਫਰਜ਼ੀ ਕੀਤੇ ਗਏ ਹੈ। ਤਾਂ ਫਿਰ ਪੁਲਿਸ ਨੇ ਐਲਟੈਕ ਹਸਪਤਾਲ ਦੇ ਖਿਲਾਫ F I R number ਸਤੱਤਰ ਸੱਤ ਮਾਰਚ ਦੋ ਹਜ਼ਾਰ ਇੱਕੀ ਨੂੰ ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਛਿਆਸੀ, ਚਾਰ ਸੌ ਅਠਾਸੀ, ਚਾਰ ਸੌ ਇਕਹੱਤਰ ਦਰਜ ਕਰਤੀ। ਐਫ ਆਈ ਆਰ ਕਰਨ ਤੋਂ ਬਾਅਦ ਫਿਰ ਜੀ ਉਹ ਇਨਵੈਸਟੀਗੇਸ਼ਨ ਕਰਦੇ ਰਹੇ ਤੇ ਅੱਜ ਹੁਣ ਜਿਹੜੇ ਐਨ- ਸਾਢੇ ਪੰਜ ਸਾਲ ਬਾਅਦ ਕਰੀਬ ਹੁਣ ਉਸ ਪਰਚੇ 'ਚ ਮੈਮ ਦਰਪਨ ਆਈਪੀਐਸ ਮੈਮ ਡਾਕਟਰ, ਉਹਨਾਂ ਨੇ ਇਨਕੁਆਇਰੀ ਕਰਕੇ ਤੇ ਸਾਨੂੰ ਅੱਜ ਜਸਟਿਸ ਦਿਲਵਾਇਆ ਹੈ ਤੇ ਸਾਨੂੰ ਪਤਾ ਲੱਗਿਆ ਕਿ ਪ੍ਰਵੀਨ ਦੇਵਗਨ ਨੂੰ ਅਰੈਸਟ ਕੀਤਾ ਹੈ। ਲੇਕਿਨ ਅਜੇ ਇਹਦੇ 'ਚ ਬੜੀ ਹੋਰ ਇਨਕੁਆਇਰੀ ਕਰਨ ਦੀ ਲੋੜ ਹੈ, ਕਿਉਂਕਿ ਤਿੰਨ ਸੌ ਚਾਰ ਸੈਕਸ਼ਨ ਵੀ ਐਡ ਕਰਨਾ ਹੈ। ਦੋ- ਪੰਜਾਬ ਮੈਡੀਕਲ ਕੌਂਸਲ ਨੇ ਇਹਦਾ ਲਾਇਸੈਂਸ ਹੀ ਸਸਪੈਂਡ ਕਰਤਾ ਹੈ। ਉਹਨੇ ਕਹਿਤਾ ਕਿ ਇਹਨੂੰ ਇਹਨੂੰ ਸਰਜਰੀ ਕਰਨੀ ਹੀ ਨਹੀਂ ਆਉਂਦੀ, ਉਹਨੂੰ ਪ੍ਰੈਕਟਿਸ ਤੋਂ ਡਿਬਾਰ ਹੀ ਕਰਤਾ ਹੈ। ਤਾਂ ਨੈਗਲੀਜੈਂਸ ਤਾਂ ਆਲਰੇਡੀ ਪ੍ਰੂਵ ਹੋ ਚੁੱਕੀ ਹੈ। ਉਹਨਾਂ ਦੇ 'ਚ ਜਿਹੜੇ ਜਿਹੜੇ ਸੈਕਸ਼ਨ ਦਾ ਉਹ ਵੀ ਵਾਧਾ ਸਾਨੂੰ ਅਸ਼ੋਰ ਕੀਤਾ ਹੈ ਅ, ਪੁਲਿਸ ਅਫਸਰਾਂ ਨੇ, ਸਾਰਿਆਂ ਨੇ, ਵੱਡਿਆਂ ਵੱਡਿਆਂ ਨੇ ਵੀ, ਸਾਰਿਆਂ ਨੇ, ਤੇ ਜਿਹੜੇ ਐਸਐਚਓ ਨੀਰਜ ਚੌਧਰੀ ਹੈ, ਉਹਨਾਂ ਨੇ ਵੀ ਸ਼ੋਰ ਕੀਤਾ ਹੈ ਤੇ ਜਿਹੜੇ ਮੈਡਮ ਸਪੈਸ਼ਲੀ ਪ੍ਰਗਿਆ ਜੈਨ ਮੈਮ ਆਈਪੀਐਸ, ਦਰਪਨ ਮੈਮ, ਇਹਨਾਂ ਦੇ ਪੂਰੇ ਅ, ਸਹੀ ਇਨਕੁਆਇਰੀ ਕਰਨ ਨਾਲ ਇਹਨਾਂ ਨੇ ਅੱਜ ਜਿਹੜੀ ਅਰੈਸਟ ਪਈ ਹੈ। ਤੇ ਸਾਨੂੰ ਅੱਗੇ ਉਮੀਦ ਹੈ ਕਿ ਜਿਹੜੇ ਜਿਹੜਾ ਵੀ ਅੱਗੇ ਰਹਿੰਦਾ ਹੈ, ਤਿੰਨ ਸੌ ਚਾਰ ਸੈਕਸ਼ਨ ਹੋਣਾ, ਇੱਕ ਸੌ ਵੀਹ ਬੀ ਹੋਣੀ ਹੈ, ਜੋ ਜੋ ਹੋਣਾ, ਉਹ ਸਾਰਾ ਸਾਨੂੰ ਜਸਟਿਸ ਮਿਲਣ ਦੀ ਪੂਰੀ ਉਮੀਦ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਨੂੰ ਪੁਲਿਸ ਕੋਆਪਰੇਟ ਕਰੇਗੀ।
ਤੁਹਾਡੀ ਵਾਈਫ ਦਾ ਨਾਮ ਕੀ ਸੀ, ਪੇਸ਼ੇ ਤੋਂ ਕੀ ਸੀ ਉਹ ਤੇ ਕਿਹੜੇ ਹਸਪੀਟਲ 'ਚ ਉਹਨਾਂ ਦਾ ਇਲਾਜ ਚੱਲਦਾ?
ਮੇਰੀ ਮੇਰੀ ਵਾਈਫ ਦਾ ਨਾਮ ਸੁਨੀਤਾ ਅਨੇਜਾ ਸੀ। ਉਹ ਪੇਸ਼ੇ ਤੋਂ ਐਡਵੋਕੇਟ ਸੀ। ਉਹਨਾਂ ਦੀ ਉਮਰ ਸਿਰਫ ਛਿਆਲੀ ਸਾਲ ਸੀ। ਆਪੇ ਆਪ ਗੱਡੀ ਚਲਾ ਕੇ ਗਏ ਹੈ, ਕੋਈ ਉਹਨਾਂ ਨੂੰ ਪ੍ਰੋਬਲਮ ਨਹੀਂ ਸੀ। ਤੇ ਐਲਟੈਕ ਹਸਪਤਾਲ, ਐਲਟੈਕ ਹਸਪਤਾਲ ਰਣਜੀਤ ਐਵਨਿਊ, ਜਿੰਦਾ ਪ੍ਰੋਪਰਾਈਟਰ ਤੇ ਸਰਜਨ ਡਾਕਟਰ ਪ੍ਰਵੀਨ ਦੇਵਗਨ ਹੈ, ਜਿਨੇ ਪਤਾ ਨਹੀਂ ਕਿੰਨੇ ਲੋਕਾਂ ਨੂੰ ਮਾਰਿਆ ਹੈ।
ਕਿਹੜੀ
ਇੱਕ ਨਹੀਂ, ਕਈ ਲੋਕਾਂ ਨੂੰ ਮਾਰਿਆ ਹੈ।
ਹੁਣ ਕਿਸੇ-
ਇਹਦੇ ਖਿਲਾਫ ਬੜੀ ਤਕੜੀ ਇਹਦਾ ਇਹਦੇ ਇਹਦਾ ਜੇ ਡੂੰਘਾਈ ਨਾਲ ਇਨਕੁਆਇਰੀ ਕੀਤੀ ਜਾਏਗੀ ਤਾਂ ਪਤਾ ਨਹੀਂ ਕਿੰਨੀ ਹੀ ਡੈਥ ਸਾਹਮਣੇ ਆ ਸਕਦੀਆਂ ਹੈ।
ਕਿੰਨੇ ਅਹ, ਕੌਣ ਅਮ, ਕਿਸ ਨੂੰ ਪੇਸ਼ ਕੀਤਾ ਜਾ ਰਿਹਾ ਤੇ ਕਿੰਨੇ ਲੋਕਾਂ ਨੂੰ ਅਰੈਸਟ ਕੀਤਾ ਗਿਆ ਹੈ?
ਇਹਦੇ ਚ ਅਜੇ ਜੋ ਮੈਨੂੰ ਪਤਾ ਲੱਗਿਆ ਜੀ, ਡਾਕਟਰ ਪ੍ਰਵੀਨ ਦੇਵਗਨ ਨੂੰ ਅਰੈਸਟ ਕੀਤਾ ਹੈ ਤੇ ਉਹਨੂੰ ਅੱਜ ਇੱਥੇ ਪੇਸ਼ ਕਰਨਾ ਹੈ ਸੀਜੀਐਮ ਕੋਰਟ 'ਚ, ਇਹ ਮੈਨੂੰ ਪਤਾ ਲੱਗਿਆ ਜੀ।
ਠੀਕ। ਕੀ ਕਹਿਣਾ ਚਾਹੁੰਦੇ?
ਸਾਰੇ ਸਾਰੇ ਐਲੀਗੇਸ਼ਨ ਬਿਲਕੁਲ ਮ- ਮਾਨਯੋਗ ਜੱਜ ਸਾਹਿਬ ਨੇ ਬਿਲਕੁਲ ਬੇਬੁਨਿਆਦ ਸਾਬਤ ਕਰਕੇ ਬੇਲ ਦੇ ਦਿੱਤੀ ਹੈ ਔਰ ਕਹਿ ਦਿੱਤਾ ਹੈ ਕਿ ਜੋ ਕੁਝ ਵੀ ਇਹ ਕਿਹਾ ਗਿਆ ਹੈ, ਇਹ ਬਿਲਕੁਲ ਔਰ ਬਿਲਕੁਲ ਗਲਤ ਹੈ। ਸਾਨੂੰ ਪੁਲਿਸ ਤੇ ਔਰ ਮਾ- ਮਾਨਯੋਗ ਅਦਾਲਤ ਤੇ ਪੂਰਾ ਭਰੋਸਾ ਸੀ, ਇਹਨਾਂ ਨੇ ਸਾਡੇ ਭਰੋਸੇ ਦਾ ਪੂਰਾ ਮਾਨ ਰੱਖਿਆ ਹੈ। Thank you very much.
ਪੇਸ਼ ਕੀਤਾ ਸੀ ਜੀ ਤੇ ਫਿਲਹਾਲ ਤਾਂ ਜੁਡੀਸ਼ੀਅਲ ਛੱਡਣ ਚੱਲੇ ਇਹਨਾਂ ਨੂੰ ਤੇ ਅੱਗੇ ਜੋ ਇਹਨਾਂ ਇਹ ਕੇਸ ਪੁਰਾਣਾ ਕੇਸ ਸੀਗਾ, ਸੱਤਰ ਬਟਾ ਇੱਕੀ ਦਾ ਮੁਕੱਦਮਾ ਸੀ, ਚਾਰ ਸੌ ਸਤਾਹਠ ਅਠਾਹਠ ਇਕਹੱਤਰ ਦਾ।
ਕਿਹੜੇ ਕੇਸ ਦੇ ਵਿੱਚ ਲਿਆਂਦਾ ਗਿਆ?
ਉਹਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਹੈ ਰਾਤ ਤੇ ਅੱਜ ਪੇਸ਼ ਕੀਤਾ ਤੇ ਜੁਡੀਸ਼ੀਅਲ।
ਕੀ ਕਿਹਾ ਗਿਆ ਜੱਜ ਸਾਹਿਬ ਦੇ ਵੱਲੋਂ?
ਜੱਜ ਸਾਹਿਬ ਨੇ ਕੁਝ ਨਹੀਂ ਕੁਝ ਨਹੀਂ ਕਿਹਾ, ਉਹਨਾਂ ਦਲੀਲਾਂ ਸੁਣ ਲਈਆਂ ਦੋਹਾਂ ਵਕੀਲਾਂ ਦੀਆਂ, ਹੋਰ ਕੁਝ ਨਹੀਂ।
ਤੇ ਇਹਨਾਂ ਨੂੰ ਹੁਣ ਜ਼ਮਾਨਤ ਦੇ ਦਿੱਤੀ?
ਨਹੀਂ ਨਹੀਂ, ਹਜੇ ਨਹੀਂ ਜ਼ਮਾਨਤ ਦਿੱਤੀ, ਜੁਡੀਸ਼ੀਅਲ ਲੈ ਕੇ ਚੱਲੇ ਨੇ।
ਅੱਛਾ ਜੀ।